ਤੇ ਮੈਨੂੰ ਪਤਾ ਹੈ ਵੀ ਕੌਣ ਲੋਕ ਸਾਨੂੰ ਵੋਟਾਂ ਪਾਉਣ ਵਾਲੇ ਹੈ, ਕੌਣ, ਕਿਉਂਕਿ ਵੋਟ ਜਿਹਨੇ ਵੋਟ ਜਿਹੜਾ ਪਾਉਂਦਾ ਹੈ ਉਹਦੇ ਪਿੱਛੇ ਸਾਰੇ ਦੇ ਮੈਂ ਤਾਂ ਵੋਟ ਪਾਤੀ, ਮੇਰਾ ਕੰਮ ਕਰ। ਪਰ ਜਿਹੜੇ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਆ, ਮਤਲਬ ਪ੍ਰਸਤ ਹੁੰਦੇ ਆ, ਉਹਨਾਂ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਅੱਗੇ ਜਾ ਕੇ ਲੱਗ ਜਾਈਏ, ਸ਼ਾਇਦ ਸਾਡਾ ਇਹ ਹੋਵੇ, ਵੋਟਾਂ ਨਾ ਪਾਈਏ। ਹਰੇਕ ਦਾ ਪਤਾ ਜਿਹਨੇ ਵੋਟ ਪਾਈ ਹੈ, ਨਹੀਂ ਪਾਈ, ਅਸੀਂ ਇਹ ਕਿਸੇ ਨੂੰ ਨਾ ਨਹੀਂ ਕਰ ਸਕਦੇ, ਨਾ ਹੀ ਕੀਤੀ ਹੈ। ਪਰ ਅਸੀਂ ਆਪਣੇ ਜਿਹੜੇ ਵਰਕਰ ਨੇ, ਜਿਨ੍ਹਾਂ ਵੋਟਾਂ ਪਾਈਆਂ, ਅਸੀਂ ਪਿੰਡ ਪਿੰਡ ਦੇ ਵਿੱਚ ਸ਼ਨਾਖਤ ਕਰਕੇ ਉਹਨਾਂ ਲੋਕਾਂ ਨੂੰ ਅਸੀਂ ਪਹਿਲ ਦੇਵਾਂਗੇ ਜਿਹਨਾਂ ਲੋਕਾਂ ਨੇ ਸਾਡੇ ਨਾਲ ਬਾਂਹ ਨਾਲ ਮੋਢਾ ਮੋਢਾ।
lok sabha election ਜਿੱਤਣ ਤੋਂ ਬਾਅਦ ਕਾਂਗਰਸ ਐਮਪੀ ਸ਼ੇਰ ਸਿੰਘ ਘੁਬਾਇਆ ਦਾ ਜਿਹੜਾ ਬਿਆਨ ਆਇਆ, ਇਹ ਇਹਨੂੰ ਅਸੀਂ ਕੰਡੈਮ ਕਰਦੇ ਹਾਂ। ਵੋਟਰਾਂ ਨੂੰ ਧਮਕਾਉਣਾ ਇਹ ਸਿੱਧੇ ਤੌਰ ਤੇ ਜਿਹੜਾ ਕਨਸਟੀਟਿਊਸ਼ਨਲ ਵਾਇਲੇਸ਼ਨ ਹੈ। ਕਾਂਗਰਸ ਦੀ ਉਹ ਮਾਨਸਿਕਤਾ ਕਿ ਇਹਨਾਂ ਦਾ ਸੰਵਿਧਾਨ 'ਚ ਕੋਈ ਭਰੋਸਾ ਹੀ ਨਹੀਂ ਹੈ। ਹਾਲਾਂਕਿ ਥੋੜੇ ਦਿਨ ਬਾਅਦ ਘੁਬਾਇਆ ਸਾਹਿਬ ਨੇ ਸੰਵਿਧਾਨ ਦੀ ਸਹੁੰ ਵੀ ਚੁੱਕਣੀ ਹੈ ਬਤੌਰ ਮੈਂਬਰ ਪਾਰਲੀਮੈਂਟ, ਲੇਕਿਨ ਅਹੰਕਾਰ ਸਿਰ ਚੜ੍ਹ ਕੇ ਬੋਲ ਰਿਹਾ ਹੈ। ਇਸ ਤਰੀਕੇ ਨਾਲ ਵੋਟਰਾਂ ਨੂੰ ਧਮਕਾਉਣਾ ਕਿ ਕਿਹਨੇ ਵੋਟ ਪਾਈ ਹੈ, ਕਿਹਨੇ ਨਹੀਂ ਪਾਈ, ਮੈਂ ਦੇਖ ਲੂੰਗਾ, ਮੈਨੂੰ ਲੱਗਦਾ ਸਿੱਧਾ ਸਿੱਧਾ ਅਨਡੈਮੋਕ੍ਰੈਟਿਕ ਹੈ, ਅਹੰਕਾਰੀ ਰਵੱਈਆ, ਅਨਕਨਸਟੀਟਿਊਸ਼ਨਲ ਵੀ ਹੈ ਔਰ ਆਮ ਆਦਮੀ ਪਾਰਟੀ ਸਿਰੇ ਤੋਂ ਇਸ ਤੋਂ ਕੰਡੈਮ ਵੀ ਕਰਦੀ ਹੈ ਪਰ ਇਸ ਗੱਲ ਦੀ ਮੰਗ ਵੀ ਕਰਦੀ ਹੈ ਕਿ ਸ਼ੇਰ ਸਿੰਘ ਘੁਬਾਇਆ ਨੂੰ ਆਪਣੇ ਇਸ ਬਿਆਨ ਲਈ ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਔਰ ਸਾਰੀ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ।
ਤੇ ਮੈਨੂੰ ਪਤਾ ਹੈ ਵੀ ਕੌਣ ਲੋਕ ਸਾਨੂੰ ਵੋਟਾਂ ਪਾਉਣ ਵਾਲੇ ਹੈ, ਕੌਣ, ਕਿਉਂਕਿ ਵੋਟ ਜਿਹਨੇ ਵੋਟ ਜਿਹੜਾ ਪਾਉਂਦਾ ਹੈ ਉਹਦੇ ਪਿੱਛੇ ਸਾਰੇ ਦੇ ਮੈਂ ਤਾਂ ਵੋਟ ਪਾਤੀ, ਮੇਰਾ ਕੰਮ ਕਰ। ਪਰ ਜਿਹੜੇ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਆ, ਮਤਲਬ ਪ੍ਰਸਤ ਹੁੰਦੇ ਆ, ਉਹਨਾਂ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਅੱਗੇ ਜਾ ਕੇ ਲੱਗ ਜਾਈਏ, ਸ਼ਾਇਦ ਸਾਡਾ ਇਹ ਹੋਵੇ, ਵੋਟਾਂ ਨਾ ਪਾਈਏ। ਹਰੇਕ ਦਾ ਪਤਾ ਜਿਹਨੇ ਵੋਟ ਪਾਈ ਹੈ, ਨਹੀਂ ਪਾਈ, ਅਸੀਂ ਇਹ ਕਿਸੇ ਨੂੰ ਨਾ ਨਹੀਂ ਕਰ ਸਕਦੇ, ਨਾ ਹੀ ਕੀਤੀ ਹੈ। ਪਰ ਅਸੀਂ ਆਪਣੇ ਜਿਹੜੇ ਵਰਕਰ ਨੇ, ਜਿਨ੍ਹਾਂ ਵੋਟਾਂ ਪਾਈਆਂ, ਅਸੀਂ ਪਿੰਡ ਪਿੰਡ ਦੇ ਵਿੱਚ ਸ਼ਨਾਖਤ ਕਰਕੇ ਉਹਨਾਂ ਲੋਕਾਂ ਨੂੰ ਅਸੀਂ ਪਹਿਲ ਦੇਵਾਂਗੇ ਜਿਹਨਾਂ ਲੋਕਾਂ ਨੇ ਸਾਡੇ ਨਾਲ ਬਾਂਹ ਨਾਲ ਮੋਢਾ ਮੋਢਾ।
lok sabha election ਜਿੱਤਣ ਤੋਂ ਬਾਅਦ ਕਾਂਗਰਸ ਐਮਪੀ ਸ਼ੇਰ ਸਿੰਘ ਘੁਬਾਇਆ ਦਾ ਜਿਹੜਾ ਬਿਆਨ ਆਇਆ, ਇਹ ਇਹਨੂੰ ਅਸੀਂ ਕੰਡੈਮ ਕਰਦੇ ਹਾਂ। ਵੋਟਰਾਂ ਨੂੰ ਧਮਕਾਉਣਾ ਇਹ ਸਿੱਧੇ ਤੌਰ ਤੇ ਜਿਹੜਾ ਕਨਸਟੀਟਿਊਸ਼ਨਲ ਵਾਇਲੇਸ਼ਨ ਹੈ। ਕਾਂਗਰਸ ਦੀ ਉਹ ਮਾਨਸਿਕਤਾ ਕਿ ਇਹਨਾਂ ਦਾ ਸੰਵਿਧਾਨ 'ਚ ਕੋਈ ਭਰੋਸਾ ਹੀ ਨਹੀਂ ਹੈ। ਹਾਲਾਂਕਿ ਥੋੜੇ ਦਿਨ ਬਾਅਦ ਘੁਬਾਇਆ ਸਾਹਿਬ ਨੇ ਸੰਵਿਧਾਨ ਦੀ ਸਹੁੰ ਵੀ ਚੁੱਕਣੀ ਹੈ ਬਤੌਰ ਮੈਂਬਰ ਪਾਰਲੀਮੈਂਟ, ਲੇਕਿਨ ਅਹੰਕਾਰ ਸਿਰ ਚੜ੍ਹ ਕੇ ਬੋਲ ਰਿਹਾ ਹੈ। ਇਸ ਤਰੀਕੇ ਨਾਲ ਵੋਟਰਾਂ ਨੂੰ ਧਮਕਾਉਣਾ ਕਿ ਕਿਹਨੇ ਵੋਟ ਪਾਈ ਹੈ, ਕਿਹਨੇ ਨਹੀਂ ਪਾਈ, ਮੈਂ ਦੇਖ ਲੂੰਗਾ, ਮੈਨੂੰ ਲੱਗਦਾ ਸਿੱਧਾ ਸਿੱਧਾ ਅਨਡੈਮੋਕ੍ਰੈਟਿਕ ਹੈ, ਅਹੰਕਾਰੀ ਰਵੱਈਆ, ਅਨਕਨਸਟੀਟਿਊਸ਼ਨਲ ਵੀ ਹੈ ਔਰ ਆਮ ਆਦਮੀ ਪਾਰਟੀ ਸਿਰੇ ਤੋਂ ਇਸ ਤੋਂ ਕੰਡੈਮ ਵੀ ਕਰਦੀ ਹੈ ਔਰ ਇਸ ਗੱਲ ਦੀ ਮੰਗ ਵੀ ਕਰਦੀ ਹੈ ਕਿ ਸ਼ੇਰ ਸਿੰਘ ਘੁਬਾਇਆ ਨੂੰ ਆਪਣੇ ਇਸ ਬਿਆਨ ਲਈ ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਔਰ ਸਾਰੀ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ।
ਤੇ ਮੈਨੂੰ ਪਤਾ ਹੈ ਵੀ ਕੌਣ ਲੋਕ ਸਾਨੂੰ ਵੋਟਾਂ ਪਾਉਣ ਵਾਲੇ ਆ, ਕੌਣ, ਕਿਉਂਕਿ ਵੋਟ ਜਿਹਨੇ ਵੋਟ ਜਿਹੜਾ ਪਾਉਂਦਾ ਹੈ, ਉਹਦੇ ਪਿੱਛੇ ਸਾਰੇ ਦੇ ਮੈਂ ਤਾਂ ਵੋਟ ਪਾਤੀ, ਮੇਰਾ ਕੰਮ ਕਰ। ਪਰ ਜਿਹੜੇ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਆ, ਮਤਲਬ ਪ੍ਰਸਤ ਹੁੰਦੇ ਆ, ਉਹਨਾਂ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਅੱਗੇ ਜਾ ਕੇ ਲੱਗ ਜਾਈਏ, ਸ਼ਾਇਦ ਸਾਡਾ ਇਹ ਹੋਵੇ, ਵੋਟਾਂ ਨਾ ਪਾਈਏ। ਹਰੇਕ ਦਾ ਪਤਾ ਜਿਹਨੇ ਵੋਟ ਪਾਈ ਹੈ, ਨਹੀਂ ਪਾਈ। ਅਸੀਂ ਉਹ ਕਿਸੇ ਨੂੰ ਨਾ ਨਹੀਂ ਕਰ ਸਕਦੇ, ਨਾ ਹੀ ਕੀਤੀ ਹੈ। ਪਰ ਅਸੀਂ ਆਪਣੇ ਜਿਹੜੇ ਵਰਕਰ ਨੇ, ਜਿਨ੍ਹਾਂ ਵੋਟਾਂ ਪਾਈਆਂ, ਅਸੀਂ ਪਿੰਡ ਪਿੰਡ ਦੇ ਵਿੱਚ ਸ਼ਨਾਖਤ ਕਰਕੇ ਉਹਨਾਂ ਲੋਕਾਂ ਨੂੰ ਅਸੀਂ ਪਹਿਲ ਦੇਵਾਂਗੇ ਜਿਹਨਾਂ ਲੋਕਾਂ ਨੇ ਸਾਡੇ ਨਾਲ ਬਾਂਹ ਮੋਢਾ ਮੋਢਾ ਜੋੜਿਆ।
lok sabha election ਜਿੱਤਣ ਤੋਂ ਬਾਅਦ ਕਾਂਗਰਸ ਐਮਪੀ ਸ਼ੇਰ ਸਿੰਘ ਘੁਬਾਇਆ ਦਾ ਜਿਹੜਾ ਬਿਆਨ ਆਇਆ, ਇਹ ਇਹਨੂੰ ਅਸੀਂ ਕੰਡੈਮ ਕਰਦੇ ਹਾਂ। ਵੋਟਰਾਂ ਨੂੰ ਧਮਕਾਉਣਾ ਇਹ ਸਿੱਧੇ ਤੌਰ ਤੇ ਜਿਹੜਾ ਕਨਸਟੀਟਿਊਸ਼ਨਲ ਵਾਇਲੇਸ਼ਨ ਹੈ। ਕਾਂਗਰਸ ਦੀ ਉਹ ਮਾਨਸਿਕਤਾ ਕਿ ਇਹਨਾਂ ਦਾ ਸੰਵਿਧਾਨ 'ਚ ਕੋਈ ਭਰੋਸਾ ਹੀ ਨਹੀਂ ਹੈ। ਹਾਲਾਂਕਿ ਥੋੜੇ ਦਿਨ ਬਾਅਦ ਘੁਬਾਇਆ ਸਾਹਿਬ ਨੇ ਸੰਵਿਧਾਨ ਦੀ ਸਹੁੰ ਵੀ ਚੁੱਕਣੀ ਹੈ ਬਤੌਰ ਮੈਂਬਰ ਪਾਰਲੀਮੈਂਟ, ਲੇਕਿਨ ਅਹੰਕਾਰ ਸਿਰ ਚੜ੍ਹ ਕੇ ਬੋਲ ਰਿਹਾ ਹੈ। ਇਸ ਤਰੀਕੇ ਨਾਲ ਵੋਟਰਾਂ ਨੂੰ ਧਮਕਾਉਣਾ ਕਿ ਕਿਹਨੇ ਵੋਟ ਪਾਈ ਹੈ, ਕਿਹਨੇ ਨਹੀਂ ਪਾਈ, ਮੈਂ ਦੇਖ ਲੂੰਗਾ, ਮੈਨੂੰ ਲੱਗਦਾ ਸਿੱਧਾ ਸਿੱਧਾ ਅਨਡੈਮੋਕ੍ਰੈਟਿਕ ਹੈ, ਅਹੰਕਾਰੀ ਰਵੱਈਆ, ਅਨਕਨਸਟੀਟਿਊਸ਼ਨਲ ਵੀ ਹੈ ਔਰ ਆਮ ਆਦਮੀ ਪਾਰਟੀ ਸਿਰੇ ਤੋਂ ਇਸ ਤੋਂ ਕੰਡੈਮ ਵੀ ਕਰਦੀ ਹੈ ਔਰ ਇਸ ਗੱਲ ਦੀ ਮੰਗ ਵੀ ਕਰਦੀ ਹੈ ਕਿ ਸ਼ੇਰ ਸਿੰਘ ਘੁਬਾਇਆ ਨੂੰ ਆਪਣੇ ਇਸ ਬਿਆਨ ਲਈ ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਔਰ ਸਾਰੀ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ।
ਤੇ ਮੈਨੂੰ ਪਤਾ ਹੈ ਵੀ ਕੌਣ ਲੋਕ ਸਾਨੂੰ ਵੋਟਾਂ ਪਾਉਣ ਵਾਲੇ ਆ, ਕੌਣ, ਕਿਉਂਕਿ ਵੋਟ ਜਿਹਨੇ ਵੋਟ ਜਿਹੜਾ ਪਾਉਂਦਾ ਹੈ, ਉਹਦੇ ਪਿੱਛੇ ਸਾਰੇ ਦੇ ਮੈਂ ਤਾਂ ਵੋਟ ਪਾਤੀ, ਮੇਰਾ ਕੰਮ ਕਰ। ਪਰ ਜਿਹੜੇ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਆ, ਮਤਲਬ ਪ੍ਰਸਤ ਹੁੰਦੇ ਆ, ਉਹਨਾਂ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਅੱਗੇ ਜਾ ਕੇ ਲੱਗ ਜਾਈਏ, ਸ਼ਾਇਦ ਸਾਡਾ ਇਹ ਹੋਵੇ, ਵੋਟਾਂ ਨਾ ਪਾਈਏ। ਹਰੇਕ ਦਾ ਪਤਾ ਜਿਹਨੇ ਵੋਟ ਪਾਈ ਹੈ, ਨਹੀਂ ਪਾਈ। ਅਸੀਂ ਉਹ ਕਿਸੇ ਨੂੰ ਨਾ ਨਹੀਂ ਕਰ ਸਕਦੇ, ਨਾ ਹੀ ਕੀਤੀ ਹੈ। ਪਰ ਅਸੀਂ ਆਪਣੇ ਜਿਹੜੇ ਵਰਕਰ ਨੇ, ਜਿਨ੍ਹਾਂ ਵੋਟਾਂ ਪਾਈਆਂ, ਅਸੀਂ ਪਿੰਡ ਪਿੰਡ ਦੇ ਵਿੱਚ ਸ਼ਨਾਖਤ ਕਰਕੇ ਉਹਨਾਂ ਲੋਕਾਂ ਨੂੰ ਅਸੀਂ ਪਹਿਲ ਦੇਵਾਂਗੇ ਜਿਹਨਾਂ ਲੋਕਾਂ ਨੇ ਸਾਡੇ ਨਾਲ ਬਾਂਹ ਮੋਢਾ ਮੋਢਾ ਜੋੜਿਆ।
lok sabha election ਜਿੱਤਣ ਤੋਂ ਬਾਅਦ ਕਾਂਗਰਸ ਐਮਪੀ ਸ਼ੇਰ ਸਿੰਘ ਘੁਬਾਇਆ ਦਾ ਜਿਹੜਾ ਬਿਆਨ ਆਇਆ, ਇਹ ਇਹਨੂੰ ਅਸੀਂ ਕੰਡੈਮ ਕਰਦੇ ਹਾਂ। ਵੋਟਰਾਂ ਨੂੰ ਧਮਕਾਉਣਾ ਇਹ ਸਿੱਧੇ ਤੌਰ ਤੇ ਜਿਹੜਾ ਕਨਸਟੀਟਿਊਸ਼ਨਲ ਵਾਇਲੇਸ਼ਨ ਹੈ। ਕਾਂਗਰਸ ਦੀ ਉਹ ਮਾਨਸਿਕਤਾ ਕਿ ਇਹਨਾਂ ਦਾ ਸੰਵਿਧਾਨ 'ਚ ਕੋਈ ਭਰੋਸਾ ਹੀ ਨਹੀਂ ਹੈ। ਹਾਲਾਂਕਿ ਥੋੜੇ ਦਿਨ ਬਾਅਦ ਘੁਬਾਇਆ ਸਾਹਿਬ ਨੇ ਸੰਵਿਧਾਨ ਦੀ ਸਹੁੰ ਵੀ ਚੁੱਕਣੀ ਹੈ ਬਤੌਰ ਮੈਂਬਰ ਪਾਰਲੀਮੈਂਟ, ਲੇਕਿਨ ਅਹੰਕਾਰ ਸਿਰ ਚੜ੍ਹ ਕੇ ਬੋਲ ਰਿਹਾ ਹੈ। ਇਸ ਤਰੀਕੇ ਨਾਲ ਵੋਟਰਾਂ ਨੂੰ ਧਮਕਾਉਣਾ ਕਿ ਕਿਹਨੇ ਵੋਟ ਪਾਈ ਹੈ, ਕਿਹਨੇ ਨਹੀਂ ਪਾਈ, ਮੈਂ ਦੇਖ ਲੂੰਗਾ, ਮੈਨੂੰ ਲੱਗਦਾ ਸਿੱਧਾ ਸਿੱਧਾ ਅਨਡੈਮੋਕ੍ਰੈਟਿਕ ਹੈ, ਅਹੰਕਾਰੀ ਰਵੱਈਆ, ਅਨਕਨਸਟੀਟਿਊਸ਼ਨਲ ਵੀ ਹੈ ਔਰ ਆਮ ਆਦਮੀ ਪਾਰਟੀ ਸਿਰੇ ਤੋਂ ਇਸ ਤੋਂ ਕੰਡੈਮ ਵੀ ਕਰਦੀ ਹੈ ਪਰ ਇਸ ਗੱਲ ਦੀ ਮੰਗ ਵੀ ਕਰਦੀ ਹੈ ਕਿ ਸ਼ੇਰ ਸਿੰਘ ਘੁਬਾਇਆ ਨੂੰ ਆਪਣੇ ਇਸ ਬਿਆਨ ਲਈ ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਔਰ ਸਾਰੀ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ।
ਤੇ ਮੈਨੂੰ ਪਤਾ ਹੈ ਵੀ ਕੌਣ ਲੋਕ ਸਾਨੂੰ ਵੋਟਾਂ ਪਾਉਣ ਵਾਲੇ ਆ, ਕੌਣ, ਕਿਉਂਕਿ ਵੋਟ ਜਿਹਨੇ ਵੋਟ ਜਿਹੜਾ ਪਾਉਂਦਾ ਹੈ ਉਹਦੇ ਪਿੱਛੇ ਸਾਰੇ ਦੇ ਮੈਂ ਤਾਂ ਵੋਟ ਪਾਤੀ, ਮੇਰਾ ਕੰਮ ਕਰ। ਪਰ ਜਿਹੜੇ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਆ, ਮਤਲਬ ਪ੍ਰਸਤ ਹੁੰਦੇ ਆ, ਉਹਨਾਂ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਅੱਗੇ ਜਾ ਕੇ ਲੱਗ ਜਾਈਏ, ਸ਼ਾਇਦ ਸਾਡਾ ਇਹ ਹੋਵੇ, ਵੋਟਾਂ ਨਾ ਪਾਈਏ। ਹਰੇਕ ਦਾ ਪਤਾ ਜਿਹਨੇ ਵੋਟ ਪਾਈ ਹੈ, ਨਹੀਂ ਪਾਈ, ਅਸੀਂ ਉਹ ਕਿਸੇ ਨੂੰ ਨਾ ਨਹੀਂ ਕਰ ਸਕਦੇ, ਨਾ ਹੀ ਕੀਤੀ ਹੈ। ਪਰ ਅਸੀਂ ਆਪਣੇ ਜਿਹੜੇ ਵਰਕਰ ਨੇ, ਜਿਨ੍ਹਾਂ ਵੋਟਾਂ ਪਾਈਆਂ, ਅਸੀਂ ਪਿੰਡ ਪਿੰਡ ਦੇ ਵਿੱਚ ਸ਼ਨਾਖਤ ਕਰਕੇ ਉਹਨਾਂ ਲੋਕਾਂ ਨੂੰ ਅਸੀਂ ਪਹਿਲ ਦੇਵਾਂਗੇ ਜਿਹਨਾਂ ਲੋਕਾਂ ਨੇ ਸਾਡੇ ਨਾਲ ਬਾਂਹ ਨਾਲ ਮੋਢਾ ਮੋਢਾ।
lok sabha election ਜਿੱਤਣ ਤੋਂ ਬਾਅਦ ਕਾਂਗਰਸ ਐਮਪੀ ਸ਼ੇਰ ਸਿੰਘ ਘੁਬਾਇਆ ਦਾ ਜਿਹੜਾ ਬਿਆਨ ਆਇਆ, ਇਹਨੂੰ ਅਸੀਂ ਕੰਡੈਮ ਕਰਦੇ ਹਾਂ। ਵੋਟਰਾਂ ਨੂੰ ਧਮਕਾਉਣਾ ਇਹ ਸਿੱਧੇ ਤੌਰ ਤੇ ਜਿਹੜਾ ਕਨਸਟੀਟਿਊਸ਼ਨਲ ਵਾਇਲੇਸ਼ਨ ਹੈ। ਕਾਂਗਰਸ ਦੀ ਉਹ ਮਾਨਸਿਕਤਾ ਕਿ ਇਹਨਾਂ ਦਾ ਸੰਵਿਧਾਨ 'ਚ ਕੋਈ ਭਰੋਸਾ ਹੀ ਨਹੀਂ ਹੈ। ਹਾਲਾਂਕਿ ਥੋੜੇ ਦਿਨ ਬਾਅਦ ਘੁਬਾਇਆ ਸਾਹਿਬ ਨੇ ਸੰਵਿਧਾਨ ਦੀ ਸਹੁੰ ਵੀ ਚੁੱਕਣੀ ਹੈ ਬਤੌਰ ਮੈਂਬਰ ਪਾਰਲੀਮੈਂਟ, ਲੇਕਿਨ ਅਹੰਕਾਰ ਸਿਰ ਚੜ੍ਹ ਕੇ ਬੋਲ ਰਿਹਾ ਹੈ। ਇਸ ਤਰੀਕੇ ਨਾਲ ਵੋਟਰਾਂ ਨੂੰ ਧਮਕਾਉਣਾ ਕਿ ਕਿਹਨੇ ਵੋਟ ਪਾਈ ਹੈ, ਕਿਹਨੇ ਨਹੀਂ ਪਾਈ, ਮੈਂ ਦੇਖ ਲੂੰਗਾ, ਮੈਨੂੰ ਲੱਗਦਾ ਸਿੱਧਾ ਸਿੱਧਾ ਅਨਡੈਮੋਕ੍ਰੈਟਿਕ ਹੈ, ਅਹੰਕਾਰੀ ਰਵੱਈਆ, ਅਨਕਨਸਟੀਟਿਊਸ਼ਨਲ ਵੀ ਹੈ ਔਰ ਆਮ ਆਦਮੀ ਪਾਰਟੀ ਸਿਰੇ ਤੋਂ ਇਸ ਤੋਂ ਕੰਡੈਮ ਵੀ ਕਰਦੀ ਹੈ, ਪਰ ਇਸ ਗੱਲ ਦੀ ਮੰਗ ਵੀ ਕਰਦੀ ਹੈ ਕਿ ਸ਼ੇਰ ਸਿੰਘ ਘੁਬਾਇਆ ਨੂੰ ਆਪਣੇ ਇਸ ਬਿਆਨ ਲਈ ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਔਰ ਸਾਰੀ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ।
ਤੇ ਮੈਨੂੰ ਪਤਾ ਹੈ ਵੀ ਕੌਣ ਲੋਕ ਸਾਨੂੰ ਵੋਟਾਂ ਪਾਉਣ ਵਾਲੇ ਆ, ਕੌਣ, ਕਿਉਂਕਿ ਵੋਟ ਜਿਹਨੇ ਵੋਟ ਜਿਹੜਾ ਪਾਉਂਦਾ ਹੈ ਉਹਦੇ ਪਿੱਛੇ ਸਾਰੇ ਦੇ ਮੈਂ ਤਾਂ ਵੋਟ ਪਾਤੀ, ਮੇਰਾ ਕੰਮ ਕਰ। ਪਰ ਜਿਹੜੇ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਆ, ਮਤਲਬ ਪ੍ਰਸਤ ਹੁੰਦੇ ਆ, ਉਹਨਾਂ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਅੱਗੇ ਜਾ ਕੇ ਲੱਗ ਜਾਈਏ, ਸ਼ਾਇਦ ਸਾਡਾ ਇਹ ਹੋਵੇ, ਵੋਟਾਂ ਨਾ ਪਾਈਏ। ਹਰੇਕ ਦਾ ਪਤਾ ਜਿਹਨੇ ਵੋਟ ਪਾਈ ਹੈ, ਨਹੀਂ ਪਾਈ, ਅਸੀਂ ਉਹ ਕਿਸੇ ਨੂੰ ਨਾ ਨਹੀਂ ਕਰ ਸਕਦੇ, ਨਾ ਹੀ ਕੀਤੀ ਹੈ। ਪਰ ਅਸੀਂ ਆਪਣੇ ਜਿਹੜੇ ਵਰਕਰ ਨੇ, ਜਿਨ੍ਹਾਂ ਵੋਟਾਂ ਪਾਈਆਂ, ਅਸੀਂ ਪਿੰਡ ਪਿੰਡ ਦੇ ਵਿੱਚ ਸ਼ਨਾਖਤ ਕਰਕੇ ਉਹਨਾਂ ਲੋਕਾਂ ਨੂੰ ਅਸੀਂ ਪਹਿਲ ਦੇਵਾਂਗੇ ਜਿਹਨਾਂ ਲੋਕਾਂ ਨੇ ਸਾਡੇ ਨਾਲ ਬਾਂਹ ਨਾਲ ਮੋਢਾ ਮੋਢਾ।
lok sabha election ਜਿੱਤਣ ਤੋਂ ਬਾਅਦ ਕਾਂਗਰਸ ਐਮਪੀ ਸ਼ੇਰ ਸਿੰਘ ਘੁਬਾਇਆ ਦਾ ਜਿਹੜਾ ਬਿਆਨ ਆਇਆ, ਇਹਨੂੰ ਅਸੀਂ ਕੰਡੈਮ ਕਰਦੇ ਹਾਂ। ਵੋਟਰਾਂ ਨੂੰ ਧਮਕਾਉਣਾ ਇਹ ਸਿੱਧੇ ਤੌਰ ਤੇ ਜਿਹੜਾ ਕਨਸਟੀਟਿਊਸ਼ਨਲ ਵਾਇਲੇਸ਼ਨ ਹੈ। ਕਾਂਗਰਸ ਦੀ ਉਹ ਮਾਨਸਿਕਤਾ ਕਿ ਇਹਨਾਂ ਦਾ ਸੰਵਿਧਾਨ 'ਚ ਕੋਈ ਭਰੋਸਾ ਹੀ ਨਹੀਂ ਹੈ। ਹਾਲਾਂਕਿ ਥੋੜੇ ਦਿਨ ਬਾਅਦ ਘੁਬਾਇਆ ਸਾਹਿਬ ਨੇ ਸੰਵਿਧਾਨ ਦੀ ਸਹੁੰ ਵੀ ਚੁੱਕਣੀ ਹੈ ਬਤੌਰ ਮੈਂਬਰ ਪਾਰਲੀਮੈਂਟ, ਲੇਕਿਨ ਅਹੰਕਾਰ ਸਿਰ ਚੜ੍ਹ ਕੇ ਬੋਲ ਰਿਹਾ ਹੈ। ਇਸ ਤਰੀਕੇ ਨਾਲ ਵੋਟਰਾਂ ਨੂੰ ਧਮਕਾਉਣਾ ਕਿ ਕਿਹਨੇ ਵੋਟ ਪਾਈ ਹੈ, ਕਿਹਨੇ ਨਹੀਂ ਪਾਈ, ਮੈਂ ਦੇਖ ਲੂੰਗਾ, ਮੈਨੂੰ ਲੱਗਦਾ ਸਿੱਧਾ ਸਿੱਧਾ ਅਨਡੈਮੋਕ੍ਰੈਟਿਕ ਹੈ, ਅਹੰਕਾਰੀ ਰਵੱਈਆ, ਅਨਕਨਸਟੀਟਿਊਸ਼ਨਲ ਵੀ ਹੈ ਔਰ ਆਮ ਆਦਮੀ ਪਾਰਟੀ ਸਿਰੇ ਤੋਂ ਇਸ ਤੋਂ ਕੰਡੈਮ ਵੀ ਕਰਦੀ ਹੈ ਪਰ ਇਸ ਗੱਲ ਦੀ ਮੰਗ ਵੀ ਕਰਦੀ ਹੈ ਕਿ ਸ਼ੇਰ ਸਿੰਘ ਘੁਬਾਇਆ ਨੂੰ ਆਪਣੇ ਇਸ ਬਿਆਨ ਲਈ ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਔਰ ਸਾਰੀ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ।
ਤੇ ਮੈਨੂੰ ਪਤਾ ਹੈ ਵੀ ਕੌਣ ਲੋਕ ਸਾਨੂੰ ਵੋਟਾਂ ਪਾਉਣ ਵਾਲੇ ਆ, ਕੌਣ, ਕਿਉਂਕਿ ਵੋਟ ਜਿਹਨੇ ਵੋਟ ਜਿਹੜਾ ਪਾਉਂਦਾ ਹੈ ਉਹਦੇ ਪਿੱਛੇ ਸਾਰਿਆਂ ਦੇ ਮੈਂ ਤਾਂ ਵੋਟ ਪਾਤੀ, ਮੇਰਾ ਕੰਮ ਕਰ। ਪਰ ਜਿਹੜੇ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਆ, ਮਤਲਬ ਪ੍ਰਸਤ ਹੁੰਦੇ ਆ, ਉਹਨਾਂ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਅੱਗੇ ਜਾ ਕੇ ਲੱਗ ਜਾਈਏ, ਸ਼ਾਇਦ ਸਾਡਾ ਇਹ ਹੋਵੇ, ਵੋਟਾਂ ਨਾ ਪਾਈਏ। ਹਰੇਕ ਦਾ ਪਤਾ ਜਿਹਨੇ ਵੋਟ ਪਾਈ ਹੈ, ਨਹੀਂ ਪਾਈ, ਅਸੀਂ ਉਹ ਕਿਸੇ ਨੂੰ ਨਾ ਨਹੀਂ ਕਰ ਸਕਦੇ, ਨਾ ਹੀ ਕੀਤੀ ਹੈ। ਪਰ ਅਸੀਂ ਆਪਣੇ ਜਿਹੜੇ ਵਰਕਰ ਨੇ, ਜਿਨ੍ਹਾਂ ਵੋਟਾਂ ਪਾਈਆਂ, ਅਸੀਂ ਪਿੰਡ ਪਿੰਡ ਦੇ ਵਿੱਚ ਸ਼ਨਾਖਤ ਕਰਕੇ ਉਹਨਾਂ ਲੋਕਾਂ ਨੂੰ ਅਸੀਂ ਪਹਿਲ ਦੇਵਾਂਗੇ ਜਿਹਨਾਂ ਲੋਕਾਂ ਨੇ ਸਾਡੇ ਨਾਲ ਬਾਂਹ ਨਾਲ ਮੋਢਾ ਮੋਢਾ ਜੋੜਿਆ।
lok sabha election ਜਿੱਤਣ ਤੋਂ ਬਾਅਦ ਕਾਂਗਰਸ ਐਮਪੀ ਸ਼ੇਰ ਸਿੰਘ ਘੁਬਾਇਆ ਦਾ ਜਿਹੜਾ ਬਿਆਨ ਆਇਆ, ਇਹ ਇਹਨੂੰ ਅਸੀਂ ਕੰਡੈਮ ਕਰਦੇ ਹਾਂ। ਵੋਟਰਾਂ ਨੂੰ ਧਮਕਾਉਣਾ ਇਹ ਸਿੱਧੇ ਤੌਰ ਤੇ ਜਿਹੜਾ ਕਨਸਟੀਟਿਊਸ਼ਨਲ ਵਾਇਲੇਸ਼ਨ ਹੈ। ਕਾਂਗਰਸ ਦੀ ਉਹ ਮਾਨਸਿਕਤਾ ਕਿ ਇਹਨਾਂ ਦਾ ਸੰਵਿਧਾਨ 'ਚ ਕੋਈ ਭਰੋਸਾ ਹੀ ਨਹੀਂ ਹੈ। ਹਾਲਾਂਕਿ ਥੋੜੇ ਦਿਨ ਬਾਅਦ ਘੁਬਾਇਆ ਸਾਹਿਬ ਨੇ ਸੰਵਿਧਾਨ ਦੀ ਸਹੁੰ ਵੀ ਚੁੱਕਣੀ ਹੈ ਬਤੌਰ ਮੈਂਬਰ ਪਾਰਲੀਮੈਂਟ, ਲੇਕਿਨ ਅਹੰਕਾਰ ਸਿਰ ਚੜ੍ਹ ਕੇ ਬੋਲ ਰਿਹਾ ਹੈ। ਇਸ ਤਰੀਕੇ ਨਾਲ ਵੋਟਰਾਂ ਨੂੰ ਧਮਕਾਉਣਾ ਕਿ ਕਿਹਨੇ ਵੋਟ ਪਾਈ ਹੈ, ਕਿਹਨੇ ਨਹੀਂ ਪਾਈ, ਮੈਂ ਦੇਖ ਲੂੰਗਾ, ਮੈਨੂੰ ਲੱਗਦਾ ਸਿੱਧਾ ਸਿੱਧਾ ਅਨਡੈਮੋਕ੍ਰੈਟਿਕ ਹੈ, ਅਹੰਕਾਰੀ ਰਵੱਈਆ, ਅਨਕਨਸਟੀਟਿਊਸ਼ਨਲ ਵੀ ਹੈ ਔਰ ਆਮ ਆਦਮੀ ਪਾਰਟੀ ਸਿਰੇ ਤੋਂ ਇਸ ਤੋਂ ਕੰਡੈਮ ਵੀ ਕਰਦੀ ਹੈ ਪਰ ਇਸ ਗੱਲ ਦੀ ਮੰਗ ਵੀ ਕਰਦੀ ਹੈ ਕਿ ਸ਼ੇਰ ਸਿੰਘ ਘੁਬਾਇਆ ਨੂੰ ਆਪਣੇ ਇਸ ਬਿਆਨ ਲਈ ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਔਰ ਸਾਰੀ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ।
ਤੇ ਮੈਨੂੰ ਪਤਾ ਹੈ ਵੀ ਕੌਣ ਲੋਕ ਸਾਨੂੰ ਵੋਟਾਂ ਪਾਉਣ ਵਾਲੇ ਆ, ਕੌਣ, ਕਿਉਂਕਿ ਵੋਟ ਜਿਹਨੇ ਵੋਟ ਜਿਹੜਾ ਪਾਉਂਦਾ ਹੈ ਉਹਦੇ ਪਿੱਛੇ ਸਾਰਿਆਂ ਦੇ ਮੈਂ ਤਾਂ ਵੋਟ ਪਾਤੀ, ਮੇਰਾ ਕੰਮ ਕਰ। ਪਰ ਜਿਹੜੇ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਆ, ਮਤਲਬ ਪ੍ਰਸਤ ਹੁੰਦੇ ਆ, ਉਹਨਾਂ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਅੱਗੇ ਜਾ ਕੇ ਲੱਗ ਜਾਈਏ, ਸ਼ਾਇਦ ਸਾਡਾ ਇਹ ਹੋਵੇ, ਵੋਟਾਂ ਨਾ ਪਾਈਏ। ਹਰੇਕ ਦਾ ਪਤਾ ਜਿਹਨੇ ਵੋਟ ਪਾਈ ਹੈ, ਨਹੀਂ ਪਾਈ, ਅਸੀਂ ਉਹ ਕਿਸੇ ਨੂੰ ਨਾ ਨਹੀਂ ਕਰ ਸਕਦੇ, ਨਾ ਹੀ ਕੀਤੀ ਹੈ। ਪਰ ਅਸੀਂ ਆਪਣੇ ਜਿਹੜੇ ਵਰਕਰ ਨੇ, ਜਿਨ੍ਹਾਂ ਵੋਟਾਂ ਪਾਈਆਂ, ਅਸੀਂ ਪਿੰਡ ਪਿੰਡ ਦੇ ਵਿੱਚ ਸ਼ਨਾਖਤ ਕਰਕੇ ਉਹਨਾਂ ਲੋਕਾਂ ਨੂੰ ਅਸੀਂ ਪਹਿਲ ਦੇਵਾਂਗੇ ਜਿਹਨਾਂ ਲੋਕਾਂ ਨੇ ਸਾਡੇ ਨਾਲ ਬਾਂਹ ਨਾਲ ਮੋਢਾ ਮੋਢਾ ਜੋੜਿਆ।
lok sabha election ਜਿੱਤਣ ਤੋਂ ਬਾਅਦ ਕਾਂਗਰਸ ਐਮਪੀ ਸ਼ੇਰ ਸਿੰਘ ਘੁਬਾਇਆ ਦਾ ਜਿਹੜਾ ਬਿਆਨ ਆਇਆ, ਇਹ ਇਹਨੂੰ ਅਸੀਂ ਕੰਡੈਮ ਕਰਦੇ ਹਾਂ। ਵੋਟਰਾਂ ਨੂੰ ਧਮਕਾਉਣਾ ਇਹ ਸਿੱਧੇ ਤੌਰ ਤੇ ਜਿਹੜਾ ਕਨਸਟੀਟਿਊਸ਼ਨਲ ਵਾਇਲੇਸ਼ਨ ਹੈ। ਕਾਂਗਰਸ ਦੀ ਉਹ ਮਾਨਸਿਕਤਾ ਕਿ ਇਹਨਾਂ ਦਾ ਸੰਵਿਧਾਨ 'ਚ ਕੋਈ ਭਰੋਸਾ ਹੀ ਨਹੀਂ ਹੈ। ਹਾਲਾਂਕਿ ਥੋੜੇ ਦਿਨ ਬਾਅਦ ਘੁਬਾਇਆ ਸਾਹਿਬ ਨੇ ਸੰਵਿਧਾਨ ਦੀ ਸਹੁੰ ਵੀ ਚੁੱਕਣੀ ਹੈ ਬਤੌਰ ਮੈਂਬਰ ਪਾਰਲੀਮੈਂਟ, ਲੇਕਿਨ ਅਹੰਕਾਰ ਸਿਰ ਚੜ੍ਹ ਕੇ ਬੋਲ ਰਿਹਾ ਹੈ। ਇਸ ਤਰੀਕੇ ਨਾਲ ਵੋਟਰਾਂ ਨੂੰ ਧਮਕਾਉਣਾ ਕਿ ਕਿਹਨੇ ਵੋਟ ਪਾਈ ਹੈ, ਕਿਹਨੇ ਨਹੀਂ ਪਾਈ, ਮੈਂ ਦੇਖ ਲੂੰਗਾ, ਮੈਨੂੰ ਲੱਗਦਾ ਸਿੱਧਾ ਸਿੱਧਾ ਅਨਡੈਮੋਕ੍ਰੈਟਿਕ ਹੈ, ਅਹੰਕਾਰੀ ਰਵੱਈਆ, ਅਨਕਨਸਟੀਟਿਊਸ਼ਨਲ ਵੀ ਹੈ ਔਰ ਆਮ ਆਦਮੀ ਪਾਰਟੀ ਸਿਰੇ ਤੋਂ ਇਸ ਤੋਂ ਕੰਡੈਮ ਵੀ ਕਰਦੀ ਹੈ ਔਰ ਇਸ ਗੱਲ ਦੀ ਮੰਗ ਵੀ ਕਰਦੀ ਹੈ ਕਿ ਸ਼ੇਰ ਸਿੰਘ ਘੁਬਾਇਆ ਨੂੰ ਆਪਣੇ ਇਸ ਬਿਆਨ ਲਈ ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਔਰ ਸਾਰੀ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ।
ਤੇ ਮੈਨੂੰ ਪਤਾ ਹੈ ਵੀ ਕੌਣ ਲੋਕ ਸਾਨੂੰ ਵੋਟਾਂ ਪਾਉਣ ਵਾਲੇ ਆ, ਕੌਣ, ਕਿਉਂਕਿ ਵੋਟ ਜਿਹਨੇ ਵੋਟ ਜਿਹੜਾ ਪਾਉਂਦਾ ਹੈ ਉਹਦੇ ਪਿੱਛੇ ਸਾਰੇ ਦੇ ਮੈਂ ਤਾਂ ਵੋਟ ਪਾਤੀ, ਮੇਰਾ ਕੰਮ ਕਰ। ਪਰ ਜਿਹੜੇ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਆ, ਮਤਲਬ ਪ੍ਰਸਤ ਹੁੰਦੇ ਆ, ਉਹਨਾਂ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਅੱਗੇ ਜਾ ਕੇ ਲੱਗ ਜਾਈਏ, ਸ਼ਾਇਦ ਸਾਡਾ ਇਹ ਹੋਵੇ ਵੋਟਾਂ ਨਾ ਪਾਈਏ। ਹਰੇਕ ਦਾ ਪਤਾ ਜਿਹਨੇ ਵੋਟ ਪਾਈ ਹੈ, ਨਹੀਂ ਪਾਈ, ਅਸੀਂ ਇਹ ਕਿਸੇ ਨੂੰ ਨਾ ਨਹੀਂ ਕਰ ਸਕਦੇ, ਨਾ ਹੀ ਕੀਤੀ ਹੈ। ਪਰ ਅਸੀਂ ਆਪਣੇ ਜਿਹੜੇ ਵਰਕਰ ਨੇ, ਜਿਨ੍ਹਾਂ ਵੋਟਾਂ ਪਾਈਆਂ, ਅਸੀਂ ਪਿੰਡ ਪਿੰਡ ਦੇ ਵਿੱਚ ਸ਼ਨਾਖਤ ਕਰਕੇ ਉਹਨਾਂ ਲੋਕਾਂ ਨੂੰ ਅਸੀਂ ਪਹਿਲ ਦੇਵਾਂਗੇ ਜਿਹਨਾਂ ਲੋਕਾਂ ਨੇ ਸਾਡੇ ਨਾਲ ਬਾਂਹ ਨਾਲ ਮੁੜ।
lok sabha election ਜਿੱਤਣ ਤੋਂ ਬਾਅਦ ਕਾਂਗਰਸ ਐਮਪੀ ਸ਼ੇਰ ਸਿੰਘ ਘੁਬਾਇਆ ਦਾ ਜਿਹੜਾ ਬਿਆਨ ਆਇਆ, ਇਹਨੂੰ ਅਸੀਂ ਕੰਡੈਮ ਕਰਦੇ ਹਾਂ। ਵੋਟਰਾਂ ਨੂੰ ਧਮਕਾਉਣਾ ਇਹ ਸਿੱਧੇ ਤੌਰ ਤੇ ਜਿਹੜਾ ਕਨਸਟੀਟਿਊਸ਼ਨਲ ਵਾਇਲੇਸ਼ਨ ਹੈ। ਕਾਂਗਰਸ ਦੀ ਉਹ ਮਾਨਸਿਕਤਾ ਕਿ ਇਹਨਾਂ ਦਾ ਸੰਵਿਧਾਨ 'ਚ ਕੋਈ ਭਰੋਸਾ ਹੀ ਨਹੀਂ ਹੈ। ਹਾਲਾਂਕਿ ਥੋੜੇ ਦਿਨ ਬਾਅਦ ਘੁਬਾਇਆ ਸਾਹਿਬ ਨੇ ਸੰਵਿਧਾਨ ਦੀ ਸਹੁੰ ਵੀ ਚੁੱਕਣੀ ਹੈ ਬਤੌਰ ਮੈਂਬਰ ਪਾਰਲੀਮੈਂਟ, ਲੇਕਿਨ ਅਹੰਕਾਰ ਸਿਰ ਚੜ੍ਹ ਕੇ ਬੋਲ ਰਿਹਾ ਹੈ। ਇਸ ਤਰੀਕੇ ਨਾਲ ਵੋਟਰਾਂ ਨੂੰ ਧਮਕਾਉਣਾ ਕਿ ਕਿਹਨੇ ਵੋਟ ਪਾਈ ਹੈ, ਕਿਹਨੇ ਨਹੀਂ ਪਾਈ, ਮੈਂ ਦੇਖ ਲੂੰਗਾ, ਮੈਨੂੰ ਲੱਗਦਾ ਸਿੱਧਾ ਸਿੱਧਾ ਅਨਡੈਮੋਕ੍ਰੈਟਿਕ ਹੈ, ਅਹੰਕਾਰੀ ਰਵੱਈਆ, ਅਨਕਨਸਟੀਟਿਊਸ਼ਨਲ ਵੀ ਹੈ ਔਰ ਆਮ ਆਦਮੀ ਪਾਰਟੀ ਸਿਰੇ ਤੋਂ ਇਸ ਤੋਂ ਕੰਡੈਮ ਵੀ ਕਰਦੀ ਹੈ ਪਰ ਇਸ ਗੱਲ ਦੀ ਮੰਗ ਵੀ ਕਰਦੀ ਹੈ ਕਿ ਸ਼ੇਰ ਸਿੰਘ ਘੁਬਾਇਆ ਨੂੰ ਆਪਣੇ ਇਸ ਬਿਆਨ ਲਈ ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਔਰ ਸਾਰੀ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ।
ਤੇ ਮੈਨੂੰ ਪਤਾ ਹੈ ਵੀ ਕੌਣ ਲੋਕ ਸਾਨੂੰ ਵੋਟਾਂ ਪਾਉਣ ਵਾਲੇ ਆ, ਕੌਣ, ਕਿਉਂਕਿ ਵੋਟ ਜਿਹਨੇ ਵੋਟ ਜਿਹੜਾ ਪਾਉਂਦਾ ਹੈ ਉਹਦੇ ਪਿੱਛੇ ਸਾਰੇ ਦੇ ਮੈਂ ਤਾਂ ਵੋਟ ਪਾਤੀ, ਮੇਰਾ ਕੰਮ ਕਰ। ਪਰ ਜਿਹੜੇ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਆ, ਮਤਲਬ ਪ੍ਰਸਤ ਹੁੰਦੇ ਆ, ਉਹਨਾਂ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਅੱਗੇ ਜਾ ਕੇ ਲੱਗ ਜਾਈਏ, ਸ਼ਾਇਦ ਸਾਡਾ ਇਹ ਹੋਵੇ ਵੋਟਾਂ ਨਾ ਪਾਈਏ। ਹਰੇਕ ਦਾ ਪਤਾ ਜਿਹਨੇ ਵੋਟ ਪਾਈ ਹੈ, ਨਹੀਂ ਪਾਈ, ਅਸੀਂ ਇਹ ਕਿਸੇ ਨੂੰ ਨਾ ਨਹੀਂ ਕਰ ਸਕਦੇ, ਨਾ ਹੀ ਕੀਤੀ ਹੈ। ਪਰ ਅਸੀਂ ਆਪਣੇ ਜਿਹੜੇ ਵਰਕਰ ਨੇ, ਜਿਨ੍ਹਾਂ ਵੋਟਾਂ ਪਾਈਆਂ, ਅਸੀਂ ਪਿੰਡ ਪਿੰਡ ਦੇ ਵਿੱਚ ਸ਼ਨਾਖਤ ਕਰਕੇ ਉਹਨਾਂ ਲੋਕਾਂ ਨੂੰ ਅਸੀਂ ਪਹਿਲ ਦੇਵਾਂਗੇ ਜਿਹਨਾਂ ਲੋਕਾਂ ਨੇ ਸਾਡੇ ਨਾਲ ਬਾਂਹ ਨਾਲ ਮੁੜ।
lok sabha election ਜਿੱਤਣ ਤੋਂ ਬਾਅਦ ਕਾਂਗਰਸ ਐਮਪੀ ਸ਼ੇਰ ਸਿੰਘ ਘੁਬਾਇਆ ਦਾ ਜਿਹੜਾ ਬਿਆਨ ਆਇਆ, ਇਹਨੂੰ ਅਸੀਂ ਕੰਡੈਮ ਕਰਦੇ ਹਾਂ। ਵੋਟਰਾਂ ਨੂੰ ਧਮਕਾਉਣਾ ਇਹ ਸਿੱਧੇ ਤੌਰ ਤੇ ਜਿਹੜਾ ਕਨਸਟੀਟਿਊਸ਼ਨਲ ਵਾਇਲੇਸ਼ਨ ਹੈ। ਕਾਂਗਰਸ ਦੀ ਉਹ ਮਾਨਸਿਕਤਾ ਕਿ ਇਹਨਾਂ ਦਾ ਸੰਵਿਧਾਨ 'ਚ ਕੋਈ ਭਰੋਸਾ ਹੀ ਨਹੀਂ ਹੈ। ਹਾਲਾਂਕਿ ਥੋੜੇ ਦਿਨ ਬਾਅਦ ਘੁਬਾਇਆ ਸਾਹਿਬ ਨੇ ਸੰਵਿਧਾਨ ਦੀ ਸਹੁੰ ਵੀ ਚੁੱਕਣੀ ਹੈ ਬਤੌਰ ਮੈਂਬਰ ਪਾਰਲੀਮੈਂਟ, ਲੇਕਿਨ ਅਹੰਕਾਰ ਸਿਰ ਚੜ੍ਹ ਕੇ ਬੋਲ ਰਿਹਾ ਹੈ। ਇਸ ਤਰੀਕੇ ਨਾਲ ਵੋਟਰਾਂ ਨੂੰ ਧਮਕਾਉਣਾ ਕਿ ਕਿਹਨੇ ਵੋਟ ਪਾਈ ਹੈ, ਕਿਹਨੇ ਨਹੀਂ ਪਾਈ, ਮੈਂ ਦੇਖ ਲੂੰਗਾ, ਮੈਨੂੰ ਲੱਗਦਾ ਸਿੱਧਾ ਸਿੱਧਾ ਅਨਡੈਮੋਕ੍ਰੈਟਿਕ ਹੈ, ਅਹੰਕਾਰੀ ਰਵੱਈਆ, ਅਨਕਨਸਟੀਟਿਊਸ਼ਨਲ ਵੀ ਹੈ ਔਰ ਆਮ ਆਦਮੀ ਪਾਰਟੀ ਸਿਰੇ ਤੋਂ ਇਸ ਤੋਂ ਕੰਡੈਮ ਵੀ ਕਰਦੀ ਹੈ ਪਰ ਇਸ ਗੱਲ ਦੀ ਮੰਗ ਵੀ ਕਰਦੀ ਹੈ ਕਿ ਸ਼ੇਰ ਸਿੰਘ ਘੁਬਾਇਆ ਨੂੰ ਆਪਣੇ ਇਸ ਬਿਆਨ ਲਈ ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਔਰ ਸਾਰੀ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ।
ਤੇ ਮੈਨੂੰ ਪਤਾ ਹੈ ਵੀ ਕੌਣ ਲੋਕ ਸਾਨੂੰ ਵੋਟਾਂ ਪਾਉਣ ਵਾਲੇ, ਕੌਣ, ਕਿਉਂਕਿ ਵੋਟ ਜਿਹਨੇ ਵੋਟ ਜਿਹੜਾ ਪਾਉਂਦਾ ਹੈ ਉਹਦੇ ਪਿੱਛੇ ਸਾਰਿਆਂ ਦੇ ਮੈਂ ਤਾਂ ਵੋਟ ਪਾਤੀ, ਮੇਰਾ ਕੰਮ ਕਰ। ਪਰ ਜਿਹੜੇ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਆ, ਮਤਲਬ ਪ੍ਰਸਤ ਹੁੰਦੇ ਆ, ਉਹਨਾਂ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਅੱਗੇ ਜਾ ਕੇ ਲੱਗ ਜਾਈਏ, ਸ਼ਾਇਦ ਸਾਡਾ ਇਹ ਹੋਵੇ, ਵੋਟਾਂ ਨਾ ਪਾਈਏ। ਹਰੇਕ ਦਾ ਪਤਾ ਜਿਹਨੇ ਵੋਟ ਪਾਈ ਹੈ, ਨਹੀਂ ਪਾਈ, ਅਸੀਂ ਇਹ ਕਿਸੇ ਨੂੰ ਨਾ ਨਹੀਂ ਕਰ ਸਕਦੇ, ਨਾ ਹੀ ਕੀਤੀ ਹੈ। ਪਰ ਅਸੀਂ ਆਪਣੇ ਜਿਹੜੇ ਵਰਕਰ ਨੇ, ਜਿਨ੍ਹਾਂ ਵੋਟਾਂ ਪਾਈਆਂ, ਅਸੀਂ ਪਿੰਡ ਪਿੰਡ ਦੇ ਵਿੱਚ ਸ਼ਨਾਖਤ ਕਰਕੇ ਉਹਨਾਂ ਲੋਕਾਂ ਨੂੰ ਅਸੀਂ ਪਹਿਲ ਦੇਵਾਂਗੇ ਜਿਹਨਾਂ ਲੋਕਾਂ ਨੇ ਸਾਡੇ ਨਾਲ ਬਾਂਹ ਨਾਲ ਮੋਢਾ ਮੋਢਾ।
lok sabha election ਜਿੱਤਣ ਤੋਂ ਬਾਅਦ ਕਾਂਗਰਸ ਐਮਪੀ ਸ਼ੇਰ ਸਿੰਘ ਘੁਬਾਇਆ ਦਾ ਜਿਹੜਾ ਬਿਆਨ ਆਇਆ, ਇਹ ਇਹਨੂੰ ਅਸੀਂ ਕੰਡੈਮ ਕਰਦੇ ਹਾਂ। ਵੋਟਰਾਂ ਨੂੰ ਧਮਕਾਉਣਾ ਇਹ ਸਿੱਧੇ ਤੌਰ ਤੇ ਜਿਹੜਾ ਕਨਸਟੀਟਿਊਸ਼ਨਲ ਵਾਇਲੇਸ਼ਨ ਹੈ। ਕਾਂਗਰਸ ਦੀ ਉਹ ਮਾਨਸਿਕਤਾ ਕਿ ਇਹਨਾਂ ਦਾ ਸੰਵਿਧਾਨ 'ਚ ਕੋਈ ਭਰੋਸਾ ਹੀ ਨਹੀਂ ਹੈ। ਹਾਲਾਂਕਿ ਥੋੜੇ ਦਿਨ ਬਾਅਦ ਘੁਬਾਇਆ ਸਾਹਿਬ ਨੇ ਸੰਵਿਧਾਨ ਦੀ ਸਹੁੰ ਵੀ ਚੁੱਕਣੀ ਹੈ ਬਤੌਰ ਮੈਂਬਰ ਪਾਰਲੀਮੈਂਟ, ਲੇਕਿਨ ਅਹੰਕਾਰ ਸਿਰ ਚੜ੍ਹ ਕੇ ਬੋਲ ਰਿਹਾ ਹੈ। ਇਸ ਤਰੀਕੇ ਨਾਲ ਵੋਟਰਾਂ ਨੂੰ ਧਮਕਾਉਣਾ ਕਿ ਕਿਹਨੇ ਵੋਟ ਪਾਈ ਹੈ, ਕਿਹਨੇ ਨਹੀਂ ਪਾਈ, ਮੈਂ ਦੇਖ ਲੂੰਗਾ, ਮੈਨੂੰ ਲੱਗਦਾ ਸਿੱਧਾ ਸਿੱਧਾ ਅਨਡੈਮੋਕ੍ਰੈਟਿਕ ਹੈ, ਅਹੰਕਾਰੀ ਰਵੱਈਆ, ਅਨਕਨਸਟੀਟਿਊਸ਼ਨਲ ਵੀ ਹੈ ਔਰ ਆਮ ਆਦਮੀ ਪਾਰਟੀ ਸਿਰੇ ਤੋਂ ਇਸ ਤੋਂ ਕੰਡੈਮ ਵੀ ਕਰਦੀ ਹੈ ਪਰ ਇਸ ਗੱਲ ਦੀ ਮੰਗ ਵੀ ਕਰਦੀ ਹੈ ਕਿ ਸ਼ੇਰ ਸਿੰਘ ਘੁਬਾਇਆ ਨੂੰ ਆਪਣੇ ਇਸ ਬਿਆਨ ਲਈ ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਔਰ ਸਾਰੀ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ।
ਤੇ ਮੈਨੂੰ ਪਤਾ ਹੈ ਵੀ ਕੌਣ ਲੋਕ ਸਾਨੂੰ ਵੋਟਾਂ ਪਾਉਣ ਵਾਲੇ, ਕੌਣ, ਕਿਉਂਕਿ ਵੋਟ ਜਿਹਨੇ ਵੋਟ ਜਿਹੜਾ ਪਾਉਂਦਾ ਹੈ ਉਹਦੇ ਪਿੱਛੇ ਸਾਰਿਆਂ ਦੇ ਮੈਂ ਤਾਂ ਵੋਟ ਪਾਤੀ, ਮੇਰਾ ਕੰਮ ਕਰ। ਪਰ ਜਿਹੜੇ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਆ, ਮਤਲਬ ਪ੍ਰਸਤ ਹੁੰਦੇ ਆ, ਉਹਨਾਂ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਅੱਗੇ ਜਾ ਕੇ ਲੱਗ ਜਾਈਏ, ਸ਼ਾਇਦ ਸਾਡਾ ਇਹ ਹੋਵੇ, ਵੋਟਾਂ ਨਾ ਪਾਈਏ। ਹਰੇਕ ਦਾ ਪਤਾ ਜਿਹਨੇ ਵੋਟ ਪਾਈ ਹੈ, ਨਹੀਂ ਪਾਈ, ਅਸੀਂ ਇਹ ਕਿਸੇ ਨੂੰ ਨਾ ਨਹੀਂ ਕਰ ਸਕਦੇ, ਨਾ ਹੀ ਕੀਤੀ ਹੈ। ਪਰ ਅਸੀਂ ਆਪਣੇ ਜਿਹੜੇ ਵਰਕਰ ਨੇ, ਜਿਨ੍ਹਾਂ ਵੋਟਾਂ ਪਾਈਆਂ, ਅਸੀਂ ਪਿੰਡ ਪਿੰਡ ਦੇ ਵਿੱਚ ਸ਼ਨਾਖਤ ਕਰਕੇ ਉਹਨਾਂ ਲੋਕਾਂ ਨੂੰ ਅਸੀਂ ਪਹਿਲ ਦੇਵਾਂਗੇ ਜਿਹਨਾਂ ਲੋਕਾਂ ਨੇ ਸਾਡੇ ਨਾਲ ਬਾਂਹ ਨਾਲ ਮੋਢਾ ਮੋਢਾ।
lok sabha election ਜਿੱਤਣ ਤੋਂ ਬਾਅਦ ਕਾਂਗਰਸ ਐਮਪੀ ਸ਼ੇਰ ਸਿੰਘ ਘੁਬਾਇਆ ਦਾ ਜਿਹੜਾ ਬਿਆਨ ਆਇਆ, ਇਹ ਇਹਨੂੰ ਅਸੀਂ ਕੰਡੈਮ ਕਰਦੇ ਹਾਂ। ਵੋਟਰਾਂ ਨੂੰ ਧਮਕਾਉਣਾ ਇਹ ਸਿੱਧੇ ਤੌਰ ਤੇ ਜਿਹੜਾ ਕਨਸਟੀਟਿਊਸ਼ਨਲ ਵਾਇਲੇਸ਼ਨ ਹੈ। ਕਾਂਗਰਸ ਦੀ ਉਹ ਮਾਨਸਿਕਤਾ ਕਿ ਇਹਨਾਂ ਦਾ ਸੰਵਿਧਾਨ 'ਚ ਕੋਈ ਭਰੋਸਾ ਹੀ ਨਹੀਂ ਹੈ। ਹਾਲਾਂਕਿ ਥੋੜੇ ਦਿਨ ਬਾਅਦ ਘੁਬਾਇਆ ਸਾਹਿਬ ਨੇ ਸੰਵਿਧਾਨ ਦੀ ਸਹੁੰ ਵੀ ਚੁੱਕਣੀ ਹੈ ਬਤੌਰ ਮੈਂਬਰ ਪਾਰਲੀਮੈਂਟ, ਲੇਕਿਨ ਅਹੰਕਾਰ ਸਿਰ ਚੜ੍ਹ ਕੇ ਬੋਲ ਰਿਹਾ ਹੈ। ਇਸ ਤਰੀਕੇ ਨਾਲ ਵੋਟਰਾਂ ਨੂੰ ਧਮਕਾਉਣਾ ਕਿ ਕਿਹਨੇ ਵੋਟ ਪਾਈ ਹੈ, ਕਿਹਨੇ ਨਹੀਂ ਪਾਈ, ਮੈਂ ਦੇਖ ਲੂੰਗਾ, ਮੈਨੂੰ ਲੱਗਦਾ ਸਿੱਧਾ ਸਿੱਧਾ ਅਨਡੈਮੋਕ੍ਰੈਟਿਕ ਹੈ, ਅਹੰਕਾਰੀ ਰਵੱਈਆ, ਅਨਕਨਸਟੀਟਿਊਸ਼ਨਲ ਵੀ ਹੈ ਔਰ ਆਮ ਆਦਮੀ ਪਾਰਟੀ ਸਿਰੇ ਤੋਂ ਇਸ ਤੋਂ ਕੰਡੈਮ ਵੀ ਕਰਦੀ ਹੈ ਪਰ ਇਸ ਗੱਲ ਦੀ ਮੰਗ ਵੀ ਕਰਦੀ ਹੈ ਕਿ ਸ਼ੇਰ ਸਿੰਘ ਘੁਬਾਇਆ ਨੂੰ ਆਪਣੇ ਇਸ ਬਿਆਨ ਲਈ ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਔਰ ਸਾਰੀ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ।
ਤੇ ਮੈਨੂੰ ਪਤਾ ਹੈ ਵੀ ਕੌਣ ਲੋਕ ਸਾਨੂੰ ਵੋਟਾਂ ਪਾਉਣ ਵਾਲੇ ਆ, ਕੌਣ, ਕਿਉਂਕਿ ਵੋਟ ਜਿਹਨੇ ਵੋਟ ਜਿਹੜਾ ਪਾਉਂਦਾ ਹੈ ਉਹਦੇ ਪਿੱਛੇ ਸਾਰੇ ਦੇ ਮੈਂ ਤਾਂ ਵੋਟ ਪਾਤੀ, ਮੇਰਾ ਕੰਮ ਕਰ। ਪਰ ਜਿਹੜੇ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਆ, ਮਤਲਬ ਪ੍ਰਸਤ ਹੁੰਦੇ ਆ, ਉਹਨਾਂ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਅੱਗੇ ਜਾ ਕੇ ਲੱਗ ਜਾਈਏ, ਸ਼ਾਇਦ ਸਾਡਾ ਇਹ ਹੋਵੇ, ਵੋਟਾਂ ਨਾ ਪਾਈਏ। ਹਰੇਕ ਦਾ ਪਤਾ ਜਿਹਨੇ ਵੋਟ ਪਾਈ ਹੈ, ਨਹੀਂ ਪਾਈ। ਅਸੀਂ ਉਹ ਕਿਸੇ ਨੂੰ ਨਾ ਨਹੀਂ ਕਰ ਸਕਦੇ, ਨਾ ਹੀ ਕੀਤੀ ਹੈ। ਪਰ ਅਸੀਂ ਆਪਣੇ ਜਿਹੜੇ ਵਰਕਰ ਨੇ, ਜਿਨ੍ਹਾਂ ਵੋਟਾਂ ਪਾਈਆਂ, ਅਸੀਂ ਪਿੰਡ ਪਿੰਡ ਦੇ ਵਿੱਚ ਸ਼ਨਾਖਤ ਕਰਕੇ ਉਹਨਾਂ ਲੋਕਾਂ ਨੂੰ ਅਸੀਂ ਪਹਿਲ ਦੇਵਾਂਗੇ ਜਿਹਨਾਂ ਲੋਕਾਂ ਨੇ ਸਾਡੇ ਨਾਲ ਬਾਂਹ ਨਾਲ ਮੋਢਾ ਮੋਢਾ।
lok sabha election ਜਿੱਤਣ ਤੋਂ ਬਾਅਦ ਕਾਂਗਰਸ ਐਮਪੀ ਸ਼ੇਰ ਸਿੰਘ ਘੁਬਾਇਆ ਦਾ ਜਿਹੜਾ ਬਿਆਨ ਆਇਆ, ਇਹਨੂੰ ਅਸੀਂ ਕੰਡੈਮ ਕਰਦੇ ਹਾਂ। ਵੋਟਰਾਂ ਨੂੰ ਧਮਕਾਉਣਾ ਇਹ ਸਿੱਧੇ ਤੌਰ ਤੇ ਜਿਹੜਾ ਕਨਸਟੀਟਿਊਸ਼ਨਲ ਵਾਇਲੇਸ਼ਨ ਹੈ। ਕਾਂਗਰਸ ਦੀ ਉਹ ਮਾਨਸਿਕਤਾ ਕਿ ਇਹਨਾਂ ਦਾ ਸੰਵਿਧਾਨ 'ਚ ਕੋਈ ਭਰੋਸਾ ਹੀ ਨਹੀਂ ਹੈ। ਹਾਲਾਂਕਿ ਥੋੜੇ ਦਿਨ ਬਾਅਦ ਘੁਬਾਇਆ ਸਾਹਿਬ ਨੇ ਸੰਵਿਧਾਨ ਦੀ ਸਹੁੰ ਵੀ ਚੁੱਕਣੀ ਹੈ ਬਤੌਰ ਮੈਂਬਰ ਪਾਰਲੀਮੈਂਟ, ਲੇਕਿਨ ਅਹੰਕਾਰ ਸਿਰ ਚੜ੍ਹ ਕੇ ਬੋਲ ਰਿਹਾ ਹੈ। ਇਸ ਤਰੀਕੇ ਨਾਲ ਵੋਟਰਾਂ ਨੂੰ ਧਮਕਾਉਣਾ ਕਿ ਕਿਹਨੇ ਵੋਟ ਪਾਈ ਹੈ, ਕਿਹਨੇ ਨਹੀਂ ਪਾਈ, ਮੈਂ ਦੇਖ ਲੂੰਗਾ, ਮੈਨੂੰ ਲੱਗਦਾ ਸਿੱਧਾ ਸਿੱਧਾ ਅਨਡੈਮੋਕ੍ਰੈਟਿਕ ਹੈ, ਅਹੰਕਾਰੀ ਰਵੱਈਆ, ਅਨਕਨਸਟੀਟਿਊਸ਼ਨਲ ਵੀ ਹੈ ਔਰ ਆਮ ਆਦਮੀ ਪਾਰਟੀ ਸਿਰੇ ਤੋਂ ਇਸ ਤੋਂ ਕੰਡੈਮ ਵੀ ਕਰਦੀ ਹੈ, ਪਰ ਇਸ ਗੱਲ ਦੀ ਮੰਗ ਵੀ ਕਰਦੀ ਹੈ ਕਿ ਸ਼ੇਰ ਸਿੰਘ ਘੁਬਾਇਆ ਨੂੰ ਆਪਣੇ ਇਸ ਬਿਆਨ ਲਈ ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਔਰ ਸਾਰੀ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ।
ਤੇ ਮੈਨੂੰ ਪਤਾ ਹੈ ਵੀ ਕੌਣ ਲੋਕ ਸਾਨੂੰ ਵੋਟਾਂ ਪਾਉਣ ਵਾਲੇ ਆ, ਕੌਣ, ਕਿਉਂਕਿ ਵੋਟ ਜਿਹਨੇ ਵੋਟ ਜਿਹੜਾ ਪਾਉਂਦਾ ਹੈ ਉਹਦੇ ਪਿੱਛੇ ਸਾਰੇ ਦੇ ਮੈਂ ਤਾਂ ਵੋਟ ਪਾਤੀ, ਮੇਰਾ ਕੰਮ ਕਰ। ਪਰ ਜਿਹੜੇ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਆ, ਮਤਲਬ ਪ੍ਰਸਤ ਹੁੰਦੇ ਆ, ਉਹਨਾਂ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਅੱਗੇ ਜਾ ਕੇ ਲੱਗ ਜਾਈਏ, ਸ਼ਾਇਦ ਸਾਡਾ ਇਹ ਹੋਵੇ, ਵੋਟਾਂ ਨਾ ਪਾਈਏ। ਹਰੇਕ ਦਾ ਪਤਾ ਜਿਹਨੇ ਵੋਟ ਪਾਈ ਹੈ, ਨਹੀਂ ਪਾਈ। ਅਸੀਂ ਉਹ ਕਿਸੇ ਨੂੰ ਨਾ ਨਹੀਂ ਕਰ ਸਕਦੇ, ਨਾ ਹੀ ਕੀਤੀ ਹੈ। ਪਰ ਅਸੀਂ ਆਪਣੇ ਜਿਹੜੇ ਵਰਕਰ ਨੇ, ਜਿਨ੍ਹਾਂ ਵੋਟਾਂ ਪਾਈਆਂ, ਅਸੀਂ ਪਿੰਡ ਪਿੰਡ ਦੇ ਵਿੱਚ ਸ਼ਨਾਖਤ ਕਰਕੇ ਉਹਨਾਂ ਲੋਕਾਂ ਨੂੰ ਅਸੀਂ ਪਹਿਲ ਦੇਵਾਂਗੇ ਜਿਹਨਾਂ ਲੋਕਾਂ ਨੇ ਸਾਡੇ ਨਾਲ ਬਾਂਹ ਨਾਲ ਮੋਢਾ ਮੋਢਾ।
lok sabha election ਜਿੱਤਣ ਤੋਂ ਬਾਅਦ ਕਾਂਗਰਸ ਐਮਪੀ ਸ਼ੇਰ ਸਿੰਘ ਘੁਬਾਇਆ ਦਾ ਜਿਹੜਾ ਬਿਆਨ ਆਇਆ, ਇਹਨੂੰ ਅਸੀਂ ਕੰਡੈਮ ਕਰਦੇ ਹਾਂ। ਵੋਟਰਾਂ ਨੂੰ ਧਮਕਾਉਣਾ ਇਹ ਸਿੱਧੇ ਤੌਰ ਤੇ ਜਿਹੜਾ ਕਨਸਟੀਟਿਊਸ਼ਨਲ ਵਾਇਲੇਸ਼ਨ ਹੈ। ਕਾਂਗਰਸ ਦੀ ਉਹ ਮਾਨਸਿਕਤਾ ਕਿ ਇਹਨਾਂ ਦਾ ਸੰਵਿਧਾਨ 'ਚ ਕੋਈ ਭਰੋਸਾ ਹੀ ਨਹੀਂ ਹੈ। ਹਾਲਾਂਕਿ ਥੋੜੇ ਦਿਨ ਬਾਅਦ ਘੁਬਾਇਆ ਸਾਹਿਬ ਨੇ ਸੰਵਿਧਾਨ ਦੀ ਸਹੁੰ ਵੀ ਚੁੱਕਣੀ ਹੈ ਬਤੌਰ ਮੈਂਬਰ ਪਾਰਲੀਮੈਂਟ, ਲੇਕਿਨ ਅਹੰਕਾਰ ਸਿਰ ਚੜ੍ਹ ਕੇ ਬੋਲ ਰਿਹਾ ਹੈ। ਇਸ ਤਰੀਕੇ ਨਾਲ ਵੋਟਰਾਂ ਨੂੰ ਧਮਕਾਉਣਾ ਕਿ ਕਿਹਨੇ ਵੋਟ ਪਾਈ ਹੈ, ਕਿਹਨੇ ਨਹੀਂ ਪਾਈ, ਮੈਂ ਦੇਖ ਲੂੰਗਾ, ਮੈਨੂੰ ਲੱਗਦਾ ਸਿੱਧਾ ਸਿੱਧਾ ਅਨਡੈਮੋਕ੍ਰੈਟਿਕ ਹੈ, ਅਹੰਕਾਰੀ ਰਵੱਈਆ, ਅਨਕਨਸਟੀਟਿਊਸ਼ਨਲ ਵੀ ਹੈ ਔਰ ਆਮ ਆਦਮੀ ਪਾਰਟੀ ਸਿਰੇ ਤੋਂ ਇਸ ਤੋਂ ਕੰਡੈਮ ਵੀ ਕਰਦੀ ਹੈ, ਪਰ ਇਸ ਗੱਲ ਦੀ ਮੰਗ ਵੀ ਕਰਦੀ ਹੈ ਕਿ ਸ਼ੇਰ ਸਿੰਘ ਘੁਬਾਇਆ ਨੂੰ ਆਪਣੇ ਇਸ ਬਿਆਨ ਲਈ ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਔਰ ਸਾਰੀ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ।
ਤੇ ਮੈਨੂੰ ਪਤਾ ਹੈ ਵੀ ਕੌਣ ਲੋਕ ਸਾਨੂੰ ਵੋਟਾਂ ਪਾਉਣ ਵਾਲੇ, ਕੌਣ, ਕਿਉਂਕਿ ਵੋਟ ਜਿਹਨੇ ਵੋਟ ਜਿਹੜਾ ਪਾਉਂਦਾ ਹੈ ਉਹਦੇ ਪਿੱਛੇ ਸਾਰਿਆਂ ਦੇ ਮੈਂ ਤਾਂ ਵੋਟ ਪਾਤੀ, ਮੇਰਾ ਕੰਮ ਕਰ। ਪਰ ਜਿਹੜੇ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਆ, ਮਤਲਬ ਪ੍ਰਸਤ ਹੁੰਦੇ ਆ, ਉਹਨਾਂ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਅੱਗੇ ਜਾ ਕੇ ਲੱਗ ਜਾਈਏ, ਸ਼ਾਇਦ ਸਾਡਾ ਇਹ ਹੋਵੇ, ਵੋਟਾਂ ਨਾ ਪਾਈਏ। ਹਰੇਕ ਦਾ ਪਤਾ ਜਿਹਨੇ ਵੋਟ ਪਾਈ ਹੈ, ਨਹੀਂ ਪਾਈ, ਅਸੀਂ ਇਹ ਕਿਸੇ ਨੂੰ ਨਾ ਨਹੀਂ ਕਰ ਸਕਦੇ, ਨਾ ਹੀ ਕੀਤੀ ਹੈ। ਪਰ ਅਸੀਂ ਆਪਣੇ ਜਿਹੜੇ ਵਰਕਰ ਨੇ, ਜਿਨ੍ਹਾਂ ਵੋਟਾਂ ਪਾਈਆਂ, ਅਸੀਂ ਪਿੰਡ ਪਿੰਡ ਦੇ ਵਿੱਚ ਸ਼ਨਾਖਤ ਕਰਕੇ ਉਹਨਾਂ ਲੋਕਾਂ ਨੂੰ ਅਸੀਂ ਪਹਿਲ ਦੇਵਾਂਗੇ ਜਿਹਨਾਂ ਲੋਕਾਂ ਨੇ ਸਾਡੇ ਨਾਲ ਬਾਂਹ ਨਾਲ ਮੁੱਲ।
lok sabha election ਜਿੱਤਣ ਤੋਂ ਬਾਅਦ ਕਾਂਗਰਸ ਐਮਪੀ ਸ਼ੇਰ ਸਿੰਘ ਘੁਬਾਇਆ ਦਾ ਜਿਹੜਾ ਬਿਆਨ ਆਇਆ, ਇਹ ਇਹਨੂੰ ਅਸੀਂ ਕੰਡੈਮ ਕਰਦੇ ਹਾਂ। ਵੋਟਰਾਂ ਨੂੰ ਧਮਕਾਉਣਾ ਇਹ ਸਿੱਧੇ ਤੌਰ ਤੇ ਜਿਹੜਾ ਕਨਸਟੀਟਿਊਸ਼ਨਲ ਵਾਇਲੇਸ਼ਨ ਹੈ। ਕਾਂਗਰਸ ਦੀ ਉਹ ਮਾਨਸਿਕਤਾ ਕਿ ਇਹਨਾਂ ਦਾ ਸੰਵਿਧਾਨ 'ਚ ਕੋਈ ਭਰੋਸਾ ਹੀ ਨਹੀਂ ਹੈ। ਹਾਲਾਂਕਿ ਥੋੜੇ ਦਿਨ ਬਾਅਦ ਘੁਬਾਇਆ ਸਾਹਿਬ ਨੇ ਸੰਵਿਧਾਨ ਦੀ ਸਹੁੰ ਵੀ ਚੁੱਕਣੀ ਹੈ ਬਤੌਰ ਮੈਂਬਰ ਪਾਰਲੀਮੈਂਟ, ਲੇਕਿਨ ਅਹੰਕਾਰ ਸਿਰ ਚੜ੍ਹ ਕੇ ਬੋਲ ਰਿਹਾ ਹੈ। ਇਸ ਤਰੀਕੇ ਨਾਲ ਵੋਟਰਾਂ ਨੂੰ ਧਮਕਾਉਣਾ ਕਿ ਕਿੰਨੇ ਵੋਟ ਪਾਈ ਹੈ, ਕਿੰਨੇ ਨਹੀਂ ਪਾਈ, ਮੈਂ ਦੇਖ ਲੂੰਗਾ, ਮੈਨੂੰ ਲੱਗਦਾ ਸਿੱਧਾ ਸਿੱਧਾ ਅਨਡੈਮੋਕ੍ਰੈਟਿਕ ਹੈ, ਅਹੰਕਾਰੀ ਰਵੱਈਆ, ਅਨਕਨਸਟੀਟਿਊਸ਼ਨਲ ਵੀ ਹੈ ਔਰ ਆਮ ਆਦਮੀ ਪਾਰਟੀ ਸਿਰੇ ਤੋਂ ਇਸ ਤੋਂ ਕੰਡੈਮ ਵੀ ਕਰਦੀ ਹੈ, ਪਰ ਇਸ ਗੱਲ ਦੀ ਮੰਗ ਵੀ ਕਰਦੀ ਹੈ ਕਿ ਸ਼ੇਰ ਸਿੰਘ ਘੁਬਾਇਆ ਨੂੰ ਆਪਣੇ ਇਸ ਬਿਆਨ ਲਈ ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਔਰ ਸਾਰੀ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ।
ਤੇ ਮੈਨੂੰ ਪਤਾ ਹੈ ਵੀ ਕੌਣ ਲੋਕ ਸਾਨੂੰ ਵੋਟਾਂ ਪਾਉਣ ਵਾਲੇ, ਕੌਣ, ਕਿਉਂਕਿ ਵੋਟ ਜਿਹਨੇ ਵੋਟ ਜਿਹੜਾ ਪਾਉਂਦਾ ਹੈ ਉਹਦੇ ਪਿੱਛੇ ਸਾਰਿਆਂ ਦੇ ਮੈਂ ਤਾਂ ਵੋਟ ਪਾਤੀ, ਮੇਰਾ ਕੰਮ ਕਰ। ਪਰ ਜਿਹੜੇ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਆ, ਮਤਲਬ ਪ੍ਰਸਤ ਹੁੰਦੇ ਆ, ਉਹਨਾਂ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਅੱਗੇ ਜਾ ਕੇ ਲੱਗ ਜਾਈਏ, ਸ਼ਾਇਦ ਸਾਡਾ ਇਹ ਹੋਵੇ, ਵੋਟਾਂ ਨਾ ਪਾਈਏ। ਹਰੇਕ ਦਾ ਪਤਾ ਜਿਹਨੇ ਵੋਟ ਪਾਈ ਹੈ, ਨਹੀਂ ਪਾਈ, ਅਸੀਂ ਇਹ ਕਿਸੇ ਨੂੰ ਨਾ ਨਹੀਂ ਕਰ ਸਕਦੇ, ਨਾ ਹੀ ਕੀਤੀ ਹੈ। ਪਰ ਅਸੀਂ ਆਪਣੇ ਜਿਹੜੇ ਵਰਕਰ ਨੇ, ਜਿਨ੍ਹਾਂ ਵੋਟਾਂ ਪਾਈਆਂ, ਅਸੀਂ ਪਿੰਡ ਪਿੰਡ ਦੇ ਵਿੱਚ ਸ਼ਨਾਖਤ ਕਰਕੇ ਉਹਨਾਂ ਲੋਕਾਂ ਨੂੰ ਅਸੀਂ ਪਹਿਲ ਦੇਵਾਂਗੇ ਜਿਹਨਾਂ ਲੋਕਾਂ ਨੇ ਸਾਡੇ ਨਾਲ ਬਾਂਹ ਨਾਲ ਮੁੱਲ।
lok sabha election ਜਿੱਤਣ ਤੋਂ ਬਾਅਦ ਕਾਂਗਰਸ ਐਮਪੀ ਸ਼ੇਰ ਸਿੰਘ ਘੁਬਾਇਆ ਦਾ ਜਿਹੜਾ ਬਿਆਨ ਆਇਆ, ਇਹ ਇਹਨੂੰ ਅਸੀਂ ਕੰਡੈਮ ਕਰਦੇ ਹਾਂ। ਵੋਟਰਾਂ ਨੂੰ ਧਮਕਾਉਣਾ ਇਹ ਸਿੱਧੇ ਤੌਰ ਤੇ ਜਿਹੜਾ ਕਨਸਟੀਟਿਊਸ਼ਨਲ ਵਾਇਲੇਸ਼ਨ ਹੈ। ਕਾਂਗਰਸ ਦੀ ਉਹ ਮਾਨਸਿਕਤਾ ਕਿ ਇਹਨਾਂ ਦਾ ਸੰਵਿਧਾਨ 'ਚ ਕੋਈ ਭਰੋਸਾ ਹੀ ਨਹੀਂ ਹੈ। ਹਾਲਾਂਕਿ ਥੋੜੇ ਦਿਨ ਬਾਅਦ ਘੁਬਾਇਆ ਸਾਹਿਬ ਨੇ ਸੰਵਿਧਾਨ ਦੀ ਸਹੁੰ ਵੀ ਚੁੱਕਣੀ ਹੈ ਬਤੌਰ ਮੈਂਬਰ ਪਾਰਲੀਮੈਂਟ, ਲੇਕਿਨ ਅਹੰਕਾਰ ਸਿਰ ਚੜ੍ਹ ਕੇ ਬੋਲ ਰਿਹਾ ਹੈ। ਇਸ ਤਰੀਕੇ ਨਾਲ ਵੋਟਰਾਂ ਨੂੰ ਧਮਕਾਉਣਾ ਕਿ ਕਿੰਨੇ ਵੋਟ ਪਾਈ ਹੈ, ਕਿੰਨੇ ਨਹੀਂ ਪਾਈ, ਮੈਂ ਦੇਖ ਲੂੰਗਾ, ਮੈਨੂੰ ਲੱਗਦਾ ਸਿੱਧਾ ਸਿੱਧਾ ਅਨਡੈਮੋਕ੍ਰੈਟਿਕ ਹੈ, ਅਹੰਕਾਰੀ ਰਵੱਈਆ, ਅਨਕਨਸਟੀਟਿਊਸ਼ਨਲ ਵੀ ਹੈ ਔਰ ਆਮ ਆਦਮੀ ਪਾਰਟੀ ਸਿਰੇ ਤੋਂ ਇਸ ਤੋਂ ਕੰਡੈਮ ਵੀ ਕਰਦੀ ਹੈ, ਔਰ ਇਸ ਗੱਲ ਦੀ ਮੰਗ ਵੀ ਕਰਦੀ ਹੈ ਕਿ ਸ਼ੇਰ ਸਿੰਘ ਘੁਬਾਇਆ ਨੂੰ ਆਪਣੇ ਇਸ ਬਿਆਨ ਲਈ ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਔਰ ਸਾਰੀ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ।
ਤੇ ਮੈਨੂੰ ਪਤਾ ਹੈ ਵੀ ਕੌਣ ਲੋਕ ਸਾਨੂੰ ਵੋਟਾਂ ਪਾਉਣ ਵਾਲੇ ਆ, ਕੌਣ, ਕਿਉਂਕਿ ਵੋਟ ਜਿਹਨੇ ਵੋਟ ਜਿਹੜਾ ਪਾਉਂਦਾ ਹੈ, ਉਹਦੇ ਪਿੱਛੇ ਸਾਰੇ ਦੇ ਮੈਂ ਤਾਂ ਵੋਟ ਪਾਤੀ, ਮੇਰਾ ਕੰਮ ਕਰ। ਪਰ ਜਿਹੜੇ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਆ, ਮਤਲਬ ਪ੍ਰਸਤ ਹੁੰਦੇ ਆ, ਉਹਨਾਂ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਅੱਗੇ ਜਾ ਕੇ ਲੱਗ ਜਾਈਏ, ਸ਼ਾਇਦ ਸਾਡਾ ਇਹ ਹੋਵੇ, ਵੋਟਾਂ ਨਾ ਪਾਈਏ। ਹਰੇਕ ਦਾ ਪਤਾ ਜਿਹਨੇ ਵੋਟ ਪਾਈ ਹੈ, ਨਹੀਂ ਪਾਈ, ਅਸੀਂ ਇਹ ਕਿਸੇ ਨੂੰ ਨਾ ਨਹੀਂ ਕਰ ਸਕਦੇ, ਨਾ ਹੀ ਕੀਤੀ ਹੈ। ਪਰ ਅਸੀਂ ਆਪਣੇ ਜਿਹੜੇ ਵਰਕਰ ਨੇ, ਜਿਨ੍ਹਾਂ ਵੋਟਾਂ ਪਾਈਆਂ, ਅਸੀਂ ਪਿੰਡ ਪਿੰਡ ਦੇ ਵਿੱਚ ਸ਼ਨਾਖਤ ਕਰਕੇ ਉਹਨਾਂ ਲੋਕਾਂ ਨੂੰ ਅਸੀਂ ਪਹਿਲ ਦੇਵਾਂਗੇ ਜਿਹਨਾਂ ਲੋਕਾਂ ਨੇ ਸਾਡੇ ਨਾਲ ਬਾਂਹ ਮੋਢਾ ਮੋਢਾ ਜੋੜਿਆ।
lok sabha election ਜਿੱਤਣ ਤੋਂ ਬਾਅਦ ਕਾਂਗਰਸ ਐਮਪੀ ਸ਼ੇਰ ਸਿੰਘ ਘੁਬਾਇਆ ਦਾ ਜਿਹੜਾ ਬਿਆਨ ਆਇਆ, ਇਹ ਇਹਨੂੰ ਅਸੀਂ ਕੰਡੈਮ ਕਰਦੇ ਹਾਂ। ਵੋਟਰਾਂ ਨੂੰ ਧਮਕਾਉਣਾ ਇਹ ਸਿੱਧੇ ਤੌਰ ਤੇ ਜਿਹੜਾ ਕਨਸਟੀਟਿਊਸ਼ਨਲ ਵਾਇਲੇਸ਼ਨ ਹੈ। ਕਾਂਗਰਸ ਦੀ ਉਹ ਮਾਨਸਿਕਤਾ ਕਿ ਇਹਨਾਂ ਦਾ ਸੰਵਿਧਾਨ 'ਚ ਕੋਈ ਭਰੋਸਾ ਹੀ ਨਹੀਂ ਹੈ। ਹਾਲਾਂਕਿ ਥੋੜੇ ਦਿਨ ਬਾਅਦ ਘੁਬਾਇਆ ਸਾਹਿਬ ਨੇ ਸੰਵਿਧਾਨ ਦੀ ਸਹੁੰ ਵੀ ਚੁੱਕਣੀ ਹੈ ਬਤੌਰ ਮੈਂਬਰ ਪਾਰਲੀਮੈਂਟ, ਲੇਕਿਨ ਅਹੰਕਾਰ ਸਿਰ ਚੜ੍ਹ ਕੇ ਬੋਲ ਰਿਹਾ ਹੈ। ਇਸ ਤਰੀਕੇ ਨਾਲ ਵੋਟਰਾਂ ਨੂੰ ਧਮਕਾਉਣਾ ਕਿ ਕਿਹਨੇ ਵੋਟ ਪਾਈ ਹੈ, ਕਿਹਨੇ ਨਹੀਂ ਪਾਈ, ਮੈਂ ਦੇਖ ਲੂੰਗਾ, ਮੈਨੂੰ ਲੱਗਦਾ ਸਿੱਧਾ ਸਿੱਧਾ ਅਨਡੈਮੋਕ੍ਰੈਟਿਕ ਹੈ, ਅਹੰਕਾਰੀ ਰਵੱਈਆ, ਅਨਕਨਸਟੀਟਿਊਸ਼ਨਲ ਵੀ ਹੈ ਔਰ ਆਮ ਆਦਮੀ ਪਾਰਟੀ ਸਿਰੇ ਤੋਂ ਇਸ ਤੋਂ ਕੰਡੈਮ ਵੀ ਕਰਦੀ ਹੈ ਔਰ ਇਸ ਗੱਲ ਦੀ ਮੰਗ ਵੀ ਕਰਦੀ ਹੈ ਕਿ ਸ਼ੇਰ ਸਿੰਘ ਘੁਬਾਇਆ ਨੂੰ ਆਪਣੇ ਇਸ ਬਿਆਨ ਲਈ ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਔਰ ਸਾਰੀ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ।
ਤੇ ਮੈਨੂੰ ਪਤਾ ਹੈ ਵੀ ਕੌਣ ਲੋਕ ਸਾਨੂੰ ਵੋਟਾਂ ਪਾਉਣ ਵਾਲੇ ਆ, ਕੌਣ, ਕਿਉਂਕਿ ਵੋਟ ਜਿਹਨੇ ਵੋਟ ਜਿਹੜਾ ਪਾਉਂਦਾ ਹੈ, ਉਹਦੇ ਪਿੱਛੇ ਸਾਰੇ ਦੇ ਮੈਂ ਤਾਂ ਵੋਟ ਪਾਤੀ, ਮੇਰਾ ਕੰਮ ਕਰ। ਪਰ ਜਿਹੜੇ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਆ, ਮਤਲਬ ਪ੍ਰਸਤ ਹੁੰਦੇ ਆ, ਉਹਨਾਂ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਅੱਗੇ ਜਾ ਕੇ ਲੱਗ ਜਾਈਏ, ਸ਼ਾਇਦ ਸਾਡਾ ਇਹ ਹੋਵੇ, ਵੋਟਾਂ ਨਾ ਪਾਈਏ। ਹਰੇਕ ਦਾ ਪਤਾ ਜਿਹਨੇ ਵੋਟ ਪਾਈ ਹੈ, ਨਹੀਂ ਪਾਈ, ਅਸੀਂ ਇਹ ਕਿਸੇ ਨੂੰ ਨਾ ਨਹੀਂ ਕਰ ਸਕਦੇ, ਨਾ ਹੀ ਕੀਤੀ ਹੈ। ਪਰ ਅਸੀਂ ਆਪਣੇ ਜਿਹੜੇ ਵਰਕਰ ਨੇ, ਜਿਨ੍ਹਾਂ ਵੋਟਾਂ ਪਾਈਆਂ, ਅਸੀਂ ਪਿੰਡ ਪਿੰਡ ਦੇ ਵਿੱਚ ਸ਼ਨਾਖਤ ਕਰਕੇ ਉਹਨਾਂ ਲੋਕਾਂ ਨੂੰ ਅਸੀਂ ਪਹਿਲ ਦੇਵਾਂਗੇ ਜਿਹਨਾਂ ਲੋਕਾਂ ਨੇ ਸਾਡੇ ਨਾਲ ਬਾਂਹ ਮੋਢਾ ਮੋਢਾ ਜੋੜਿਆ।
lok sabha election ਜਿੱਤਣ ਤੋਂ ਬਾਅਦ ਕਾਂਗਰਸ ਐਮਪੀ ਸ਼ੇਰ ਸਿੰਘ ਘੁਬਾਇਆ ਦਾ ਜਿਹੜਾ ਬਿਆਨ ਆਇਆ, ਇਹ ਇਹਨੂੰ ਅਸੀਂ ਕੰਡੈਮ ਕਰਦੇ ਹਾਂ। ਵੋਟਰਾਂ ਨੂੰ ਧਮਕਾਉਣਾ ਇਹ ਸਿੱਧੇ ਤੌਰ ਤੇ ਜਿਹੜਾ ਕਨਸਟੀਟਿਊਸ਼ਨਲ ਵਾਇਲੇਸ਼ਨ ਹੈ। ਕਾਂਗਰਸ ਦੀ ਉਹ ਮਾਨਸਿਕਤਾ ਕਿ ਇਹਨਾਂ ਦਾ ਸੰਵਿਧਾਨ 'ਚ ਕੋਈ ਭਰੋਸਾ ਹੀ ਨਹੀਂ ਹੈ। ਹਾਲਾਂਕਿ ਥੋੜੇ ਦਿਨ ਬਾਅਦ ਘੁਬਾਇਆ ਸਾਹਿਬ ਨੇ ਸੰਵਿਧਾਨ ਦੀ ਸਹੁੰ ਵੀ ਚੁੱਕਣੀ ਹੈ ਬਤੌਰ ਮੈਂਬਰ ਪਾਰਲੀਮੈਂਟ, ਲੇਕਿਨ ਅਹੰਕਾਰ ਸਿਰ ਚੜ੍ਹ ਕੇ ਬੋਲ ਰਿਹਾ ਹੈ। ਇਸ ਤਰੀਕੇ ਨਾਲ ਵੋਟਰਾਂ ਨੂੰ ਧਮਕਾਉਣਾ ਕਿ ਕਿਹਨੇ ਵੋਟ ਪਾਈ ਹੈ, ਕਿਹਨੇ ਨਹੀਂ ਪਾਈ, ਮੈਂ ਦੇਖ ਲੂੰਗਾ, ਮੈਨੂੰ ਲੱਗਦਾ ਸਿੱਧਾ ਸਿੱਧਾ ਅਨਡੈਮੋਕ੍ਰੈਟਿਕ ਹੈ, ਅਹੰਕਾਰੀ ਰਵੱਈਆ, ਅਨਕਨਸਟੀਟਿਊਸ਼ਨਲ ਵੀ ਹੈ ਔਰ ਆਮ ਆਦਮੀ ਪਾਰਟੀ ਸਿਰੇ ਤੋਂ।